Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਸਾਬਕਾ ਟਰਾਂਸਪੋਰਟ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਨੂੰ ਹਾਊਸ ਦੀ ਕਮੇਟੀ ਅੱਗੇ ਹੋਣਾ ਪਏਗਾ ਪੇਸ਼, ਕਿਉਂਕਿ BC ਫੈਰੀਜ਼ ਦੇ ਚੀਨ ਤੋਂ ਫੈਰੀਜ਼ ਖਰੀਦਣ ਬਾਰੇ ਟਰਾਂਸਪੋਰਟ ਮਿਨਿਸਟਰੀ ਨੂੰ ਪਹਿਲਾਂ ਜਾਣਕਾਰੀ ਦੀ ਗੱਲ ਆਈ ਹੈ ਸਾਹਮਣੇ। ਬ੍ਰਿਟਿਸ਼ ਕੋਲੰਬੀਆ ਦੇ ਸਾਬਕਾ ਸਿਆਸਤਦਾਨ ਐਟ ਲਾਰਜ ਵੋਟ ਸਿਸਟਮ ਨੂੰ ਮਿਊਨਿਸਪਲ ਚੋਣਾਂ 'ਚ ਚਾਹੁੰਦੇ ਨੇ ਬਦਲਣਾ, ਅਦਾਲਤ 'ਚ ਕੀਤਾ ਜਾਏਗਾ ਚੈਲੰਜ, ਕਿਹਾ ਵਾਰਡ ਦੇ ਆਧਾਰ ਤੇ ਚੁਣੇ ਜਾਣ ਕੌਂਸਲਰ। ਵਿਰੋਧੀ ਧਿਰ ਦੇ ਲੀਡਰ ਪੀਅਰੇ ਪੋਲੀਐਵ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਮੈਕਸੀਕੋ ਫੇਰੀ ਨੂੰ ਦੱਸਿਆ ਫੋਟੋ ਸ਼ੂਟ, ਕਿਹਾ ਮੈਕਸੀਕੋ ਦੇ ਨਾਲ ਕੈਨੇਡਾ ਦਾ ਪੁਰਾਣਾ ਟ੍ਰੇਡ ਰਿਲੇਸ਼ਨ, ਇਹ ਸਿਰਫ ਖਾਨਾ ਪੂਰਤੀ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਸਾਬਕਾ ਟਰਾਂਸਪੋਰਟ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਵੱਲੋਂ ਬੇਸ਼ੱਕ ਅਹੁਦਾ ਛੱਡ ਦਿੱਤਾ ਗਿਆ, ਪਰ ਉਹਨਾਂ ਨੂੰ ਹਾਊਸ ਦੀ ਕਮੇਟੀ ਵੱਲੋਂ ਟੈਸਟੀਫਾਈ ਲਈ ਬੁਲਾਇਆ ਗਿਆ, ਕਿਉਂਕਿ ਇਹ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਦੇ ਡਿਪਾਰਟਮੈਂਟ ਨੂੰ BC ਫੈਰੀਜ਼ ਵੱਲੋਂ ਇਹ ਜਾਣਕਾਰੀ ਪਹਿਲਾਂ ਮੁਹੱਈਆ ਕਰਵਾਈ ਗਈ ਸੀ ਕਿ ਉਹ ਚੀਨ ਤੋਂ ਵੈਸਲਜ਼ ਬਣਵਾ ਰਹੇ ਨੇ। ਹਾਊਸ ਆਫ ਕਾਮਨਸ the committee ਵੱਲੋਂ ਬਿਨਾਂ ਕਿਸੇ ਵਿਰੋਧ ਤੋਂ ਇਸ ਸੰਬੰਧੀ ਮੋਸ਼ਨ ਪਾਸ ਕੀਤਾ ਗਿਆ। BC ਫੈਰੀਜ਼ ਦੇ CEO Nicholas ਜ਼ਿਮੋਨੇਜ਼ ਦੇ ਵੱਲੋਂ ਟਰਾਂਸਪੋਰਟ ਕੈਨੇਡਾ ਦੇ ਡਿਪਟੀ ਮਿਨਿਸਟਰ ਅਰੁਣ ਬੰਗਾਰਾਜ ਨੂੰ ਈਮੇਲ ਕਰਨ ਸੰਬੰਧੀ ਗਲੋਬ ਐਂਡ ਮੇਲ ਦੇ ਵੱਲੋਂ ਰਿਪੋਰਟ ਦਿੱਤੀ ਗਈ ਸੀ, ਕਿਉਂਕਿ ਜੂਨ ਵਿੱਚ ਕ੍ਰਿਸਟੀਆ ਫਰੀਲੈਂਡ ਨੇ ਚੀਨ ਤੋਂ ਫੈਰੀਜ਼ ਬਣਵਾਉਣ ਦੇ ਫੈਸਲੇ ਦੀ ਆਲੋਚਨਾ ਕੀਤੀ ਸੀ ਅਤੇ ਕਿਹਾ ਸੀ ਕਿ ਵੇਈ ਹਾਈ ਸ਼ਿਪਯਾਰਡ ਤੋਂ ਵੈਸਲਜ਼ ਖਰੀਦਣ ਦੇ ਫੈਸਲੇ ਤੋਂ ਨਿਰਾਸ਼ ਨੇ। ਕੈਨੇਡਾ ਇਨਫਰਾਸਟ੍ਰਕਚਰ ਬੈਂਕ ਵੱਲੋਂ ਕਰਾਊਨ ਕਾਰਪੋਰੇਸ਼ਨ ਨੂੰ ਇਹ ਫੈਰੀਜ਼ ਖਰੀਦਣ ਲਈ 1 ਬਿਲੀਅਨ ਡਾਲਰ ਦਾ ਲੋਨ ਵੀ ਦਿੱਤਾ ਗਿਆ। BC ਫੈਰੀਜ਼ ਦੇ CEO ਨੇ ਡਿਪਟੀ ਮਿਨਿਸਟਰ ਨੂੰ ਈਮੇਲ ਕੀਤੀ ਸੀ ਕਿ ਉਹ ਫਰੀਲੈਂਡ ਵੱਲੋਂ ਇਸ ਤਰ੍ਹਾਂ ਜਨਤਕ ਆਲੋਚਨਾ ਤੋਂ ਨਿਰਾਸ਼ ਨੇ, ਜਦਕਿ 6 ਹਫ਼ਤੇ ਪਹਿਲਾਂ ਡਿਪਾਰਟਮੈਂਟ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਸੀ। ਪਰ BC ਫੈਰੀਜ਼ ਨੇ ਬਿਆਨ ਵਿੱਚ ਕਿਹਾ ਹੈ ਕਿ ਉਹ ਡਾਕੂਮੈਂਟ ਜਨਤਕ ਤੌਰ ਤੇ ਸਾਂਝੇ ਨਹੀਂ ਕਰਨਗੇ, ਪਰ ਟਰਾਂਸਪੋਰਟ ਕਮੇਟੀ ਵੱਲੋਂ ਫਰੀਲੈਂਡ ਤੋਂ ਇਲਾਵਾ ਬਾਕੀ ਅਧਿਕਾਰੀਆਂ ਅਤੇ ਕੈਨੇਡੀਅਨ ਸ਼ਿਪਯਾਰਡ ਦੇ ਨੁਮਾਇੰਦਿਆਂ ਨੂੰ ਐਡੀਸ਼ਨਲ ਮੀਟਿੰਗਸ ਦਾ ਹਿੱਸਾ ਬਣਨ ਦੇ ਲਈ ਬੁਲਾਇਆ ਗਿਆ। ਕੰਜ਼ਰਵੇਟਿਵ MP ਡੈਨ ਐਲਬਾਸ ਨੇ ਕਿਹਾ ਕਿ ਟਰਾਂਸਪੋਰਟ ਕੈਨੇਡਾ ਇਸ ਕੰਟਰੈਕਟ ਬਾਰੇ 6 ਹਫ਼ਤੇ ਪਹਿਲਾਂ ਤੋਂ ਜਾਣਦਾ ਸੀ, ਪਰ ਉਹ ਕੈਨੇਡੀਅਨ ਜੌਬਸ ਨੂੰ ਪ੍ਰੋਟੈਕਟ ਕਰਨ ਦੇ ਲਈ ਕਦਮ ਅੱਗੇ ਨਾ ਵਧਾ ਸਕਿਆ ਤੇ ਇਹ ਕੰਟਰੈਕਟ ਚੀਨੀ ਕੰਪਨੀ ਨੂੰ ਦਿੱਤਾ ਗਿਆ। ਕਾਬਲੇ ਗੌਰ ਹੈ ਕਿ BC ਫੈਰੀਜ਼ ਦੇ ਵੱਲੋਂ 4 ਵੈਸਲਜ਼ ਭਾਵ ਕਿ 4 ਨਵੀਆਂ ਫੈਰੀਜ਼ ਬਣਾਉਣ ਦੇ ਲਈ ਕੰਟਰੈਕਟ ਚੀਨੀ ਕੰਪਨੀ ਨੂੰ ਦਿੱਤਾ ਗਿਆ, ਜਿਸ ਦੇ ਬਾਅਦ ਲਗਾਤਾਰ ਇਸ ਮਾਮਲੇ ਤੇ ਸਿਆਸੀ ਬਿਆਨਬਾਜ਼ੀ ਜਾਰੀ ਹੈ। ਪਰ BC ਫੈਰੀਜ਼ ਦੇ ਵੱਲੋਂ ਆਖਿਆ ਗਿਆ ਸੀ ਕਿ ਕੈਨੇਡੀਅਨ ਕਿਸੇ ਵੀ ਸ਼ਿਪਯਾਰਡ ਕੰਪਨੀ ਦੇ ਵੱਲੋਂ ਓਪਨ ਬਿਡਿੰਗ ਦੇ ਵਿੱਚ ਹਿੱਸਾ ਨਹੀਂ ਲਿਆ ਗਿਆ ਅਤੇ ਜੋ ਯੂਰਪੀਅਨ ਕੰਪਨੀਆਂ ਬਿਡ ਕਰਨ ਦੇ ਲਈ ਆਈਆਂ ਸਨ, ਉਸ ਦੇ ਮੁਕਾਬਲੇ ਚੀਨੀ ਕੰਪਨੀ ਤੋਂ ਵੈਸਲਜ਼ ਬਣਾਉਣ ਤੇ 1.2 ਬਿਲੀਅਨ ਡਾਲਰ ਦੀ ਬਚਤ ਹੋਣੀ ਸੀ, ਜਿਨ੍ਹਾਂ ਕਿਹਾ ਸੀ ਕਿ ਇਹ ਪੈਸਾ ਸਿੱਧੇ ਰੂਪ ਦੇ ਵਿੱਚ ਫੈਰੀ ਪੈਸੇਂਜਰਸ ਦੇ ਉੱਪਰ ਪੈਣਾ ਸੀ ਅਤੇ ਜਿਸ ਦੇ ਨਾਲ ਕਿਰਾਏ ਕਾਫੀ ਜ਼ਿਆਦਾ ਵੱਧ ਜਾਣੇ ਸਨ। ਦੂਜੇ ਪਾਸੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਵੀ ਆਟਵਾ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਦੇ ਵੱਲੋਂ ਟਰਾਂਸਪੋਰਟ ਮਿਨਿਸਟਰ ਦੇ ਨਾਲ ਗੱਲਬਾਤ ਇਸ ਵਿਸ਼ੇ ਤੇ ਕੀਤੀ ਗਈ ਅਤੇ ਮੀਡੀਆ 'ਚ ਬਿਆਨ ਦਿੰਦਿਆਂ ਈਬੀ ਨੇ ਆਖਿਆ ਸੀ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਫੈਰੀਜ਼ ਨੂੰ ਪਰ ਪੈਸੇਂਜਰ $1 ਅਤੇ ਈਸਟਰਨ ਕੈਨੇਡਾ ਦੇ ਵਿੱਚ $300 ਦਿੱਤੇ ਜਾਂਦੇ ਨੇ। ਸੋ ਇੰਨੇ ਵੱਡੇ ਫਰਕ ਤੇ ਉਹਨਾਂ ਦੇ ਵੱਲੋਂ ਇਤਰਾਜ਼ ਵੀ ਪ੍ਰਗਟ ਕੀਤਾ ਗਿਆ ਤੇ ਨਾਲੋਂ ਨਾਲ ਇਹ ਵੀ ਆਖਿਆ ਗਿਆ ਸੀ ਕਿ ਇਸ ਮੁੱਦੇ ਤੇ ਚਿੰਤਾਵਾਂ ਤੇ ਬਿਆਨਬਾਜ਼ੀ ਬਿਨਾਂ ਕਿਸੇ ਮਤਲਬ ਤੋਂ ਸਹੇੜੇ ਜਾ ਰਹੇ ਨੇ। ਸਾਬਕਾ ਐਮਪੀ, ਐਮਐਲਏ ਅਤੇ ਕੌਂਸਲਰਸ ਵੱਲੋਂ ਇੱਕ ਕੈਂਪੇਨ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਬ੍ਰਿਟਿਸ਼ ਕੋਲੰਬੀਆ ਮਿਊਨਿਸਪਲ ਇਲੈਕਸ਼ਨ ਵਿੱਚ ਵਾਰਡ ਦੇ ਆਧਾਰ ਤੇ ਕੌਂਸਲਰ ਚੁਣੇ ਜਾਣ ਅਤੇ ਇਸ ਲਈ ਅਦਾਲਤ 'ਚ ਦਰਵਾਜ਼ਾ ਖੜਕਾਉਣ ਦੀ ਗੱਲ ਆਖੀ ਹੈ, ਜਿਨ੍ਹਾਂ ਕਿਹਾ ਕਿ ਉਹ ਫਿਕਸ ਸਿਟੀ ਹਾਲ ਮੁਹਿੰਮ ਤਹਿਤ ਐਟ ਲਾਰਜ ਵੋਟ ਸਿਸਟਮ ਨੂੰ ਬਦਲਣਾ ਚਾਹੁੰਦੇ ਨੇ, ਜਿਨ੍ਹਾਂ ਤਰਕ ਦਿੱਤਾ ਕਿ ਮਿਊਨਿਸਪਲ ਇਲੈਕਸ਼ਨ ਵਿੱਚ ਸਲੇਟ ਬਣਾ ਕੇ ਚੋਣ ਲੜੀ ਜਾਂਦੀ ਹੈ ਤੇ ਲੋਕਾਂ ਨੂੰ ਇਹ ਪਤਾ ਨਹੀਂ ਲੱਗਦਾ ਕਿ ਉਹ ਆਪਣੇ ਕੰਮ ਲਈ ਕਿਸ ਕੌਂਸਲਰ ਕੋਲ ਜਾਣ ਅਤੇ ਜੇਕਰ ਵਾਰਡਬੰਦੀ ਹੋਏਗੀ ਤਾਂ ਆਪਣੇ ਕੌਂਸਲਰ ਤੱਕ ਅਪਰੋਚ ਕਰਨਾ ਸੌਖਾ ਤੇ ਸਰਲ ਹੋਏਗਾ। ਇਸ ਕੈਂਪੇਨ ਵੱਲੋਂ ਲੀਗਲ ਪਹੁੰਚ ਅਪਣਾਈ ਜਾਏਗੀ ਤਾਂ ਜੋ ਪ੍ਰੋਵਿੰਸ਼ੀਅਲ ਸਰਕਾਰ ਨੂੰ ਇਸ ਬਦਲਾਅ ਲਈ ਮਜਬੂਰ ਕੀਤਾ ਜਾ ਸਕੇ। ਸਰੀ ਨਾਰਥ ਤੋਂ ਸਾਬਕਾ ਐਮਪੀ ਜਸਬੀਰ ਸੰਧੂ ਨੇ ਕਿਹਾ ਕਿ ਮੌਜੂਦਾ ਸਿਸਟਮ ਨੇਬਰਹੁੱਡਸ ਵਿੱਚ ਇੰਡੀਵਿਜੂਅਲ ਰਿਪਰੈਜ਼ੈਂਟੇਸ਼ਨ ਨੂੰ ਧੁੰਦਲਾ ਕਰਦਾ ਹੈ, ਜਿਨ੍ਹਾਂ ਕਿਹਾ ਕਿ ਸਾਡੇ ਕੋਲ ਨਿਊਟਨ, ਵਾਲੀ, ਗਿਲਫਰਡ, ਕਲੋਵਾਡੇਲ ਐਗਜ਼ਾਮਪਲ ਦੇ ਤੌਰ ਤੇ ਇੱਥੇ ਨੁਮਾਇੰਦਗੀ ਕਰਨ ਵਾਲਾ ਕੋਈ ਵਿਅਕਤੀ ਨਹੀਂ ਹੈ, ਜਦਕਿ ਹਰ ਇਲਾਕੇ ਨੂੰ ਆਪਣਾ ਕੌਂਸਲਰ ਮਿਲਣਾ ਚਾਹੀਦਾ ਤਾਂ ਜੋ ਲੋਕ ਆਪਣੀ ਸਮੱਸਿਆ ਤੇ ਇਲਾਕੇ ਦੇ ਨੁਮਾਇੰਦੇ ਤੱਕ ਪਹੁੰਚਾ ਸਕਣ ਅਤੇ ਜਿਸ ਵਾਰਡ ਦੇ ਵਿੱਚ ਜੋ ਸਮੱਸਿਆਵਾਂ ਨੇ ਉਸ ਦੇ ਉੱਪਰ ਸਪੈਸ਼ਲ ਤੌਰ ਤੇ ਕੌਂਸਲਰ ਧਿਆਨ ਦੇਵੇਗਾ ਅਤੇ ਸਿਟੀ ਹਾਲ ਦੇ ਵਿੱਚ ਉਸ ਦੀ ਆਵਾਜ਼ ਬੁਲੰਦ ਕਰੇਗਾ। ਸੰਧੂ ਨੇ ਕਿਹਾ ਕਿ ਇਸ ਬਾਰੇ 7 ਵਾਰ ਰੈਫਰੈਂਡਮ ਹੋ ਚੁੱਕਿਆ ਹੈ। ਇੱਕ ਵਾਰ ਲੋਕਾਂ ਨੇ ਪ੍ਰਵਾਨਗੀ ਦਿੱਤੀ ਸੀ, ਪਰ ਉਸ ਸਮੇਂ ਦੀ ਪ੍ਰੋਵਿੰਸ਼ੀਅਲ ਸਰਕਾਰ ਨੇ ਇਸ ਨੂੰ ਲਾਗੂ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਇਸ ਮੁਹਿੰਮ ਵਿੱਚ ਤਿੰਨੇ ਸਰਕਾਰਾਂ ਵਿੱਚ ਕਿਸੇ ਸਮੇਂ ਸ਼ਾਮਲ ਰਹੇ ਸਿਆਸਤਦਾਨ ਹਿੱਸਾ ਨੇ, ਜਿਸ ਵਿੱਚ ਸਾਬਕਾ ਪ੍ਰੀਮੀਅਰ ਮਾਈਕ ਸ਼ਹਾਰਕੋਟ, ਸਾਬਕਾ ਐਮਪੀ ਸੰਧੂ, ਲਿਬੀ ਡੇਵਿਸ, ਸਾਬਕਾ ਐਮਐਲਏ ਕੈਟਰੀਨਾ ਚੇਨ ਅਤੇ ਵੈਨਕੂਵਰ ਦੇ ਸਾਬਕਾ ਮੇਅਰ ਕੈਨੇਡੀ ਸਟੀਵਰਟ ਵੀ ਸ਼ਾਮਲ ਨੇ। ਸਟੀਵਰਟ ਨੇ ਕਿਹਾ ਕਿ ਉਹ ਕੌਂਸਲਰ ਅਤੇ ਮੇਅਰ ਰਹਿੰਦੇ ਹੋਏ ਇਸ ਸਿਸਟਮ ਦਾ ਵਿਰੋਧ ਕਰ ਚੁੱਕੇ ਨੇ, ਪਰ ਕਿਸੇ ਨੇ ਇਸ ਨੂੰ ਲਾਗੂ ਜਾਂ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਸ ਕਾਰਨ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਜਦੋਂ ਇਸ ਬਾਰੇ ਪੁੱਛਿਆ ਗਿਆ ਕਿ ਅਗਲੀਆਂ ਮਿਊਨਿਸਪਲ ਇਲੈਕਸ਼ਨਸ ਤੱਕ ਕੀ ਇਸ ਸੰਬੰਧੀ ਕੋਈ ਫੈਸਲਾ ਆ ਸਕਦਾ, ਤਾਂ ਨੁਮਾਇੰਦਿਆਂ ਦਾ ਕਹਿਣਾ ਹੈ ਕਿ ਲਾਅ ਨੂੰ ਸਮਝਣ ਵਾਲੇ ਲੋਕ ਇਹੀ ਕਹਿ ਰਹੇ ਨੇ, ਇਸ ਅਦਾਲਤੀ ਪ੍ਰਕਿਰਿਆ ਦੇ ਵਿੱਚ 1.5 ਤੋਂ 2 ਸਾਲ ਦਾ ਸਮਾਂ ਲੱਗ ਸਕਦਾ ਹੈ ਅਤੇ ਇਸ ਦੇ ਬਾਅਦ ਜਦੋਂ ਅਦਾਲਤ ਦੇ ਵੱਲੋਂ ਵਾਰਡ ਸਿਸਟਮ ਨੂੰ ਮਨਜ਼ੂਰੀ ਦਿੱਤੀ ਜਾਂਦੀ ਹੈ ਤਾਂ ਫਿਰ ਪ੍ਰੋਵਿੰਸ਼ੀਅਲ ਸਰਕਾਰ ਇਸ ਨੂੰ ਲਾਗੂ ਕਰੇਗੀ। ਭਾਵ ਕਿ ਨੈਕਸਟ ਮਿਊਨਿਸਪਲ ਇਲੈਕਸ਼ਨ ਤੱਕ ਇਹ ਸਿਸਟਮ ਲਾਗੂ ਨਹੀਂ ਹੋਏਗਾ, ਪਰ ਜੇਕਰ ਅਦਾਲਤ ਦੇ ਵੱਲੋਂ ਇਸ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਜਾਂਦਾ ਤਾਂ ਅਗਲੀਆਂ ਤੋਂ ਅਗਲੀਆਂ ਮਿਊਨਿਸਪਲ ਇਲੈਕਸ਼ਨਸ ਦੇ ਵਿੱਚ ਇਹ ਫੈਸਲਾ ਲਾਗੂ ਹੋ ਸਕਦਾ। ਨਾਲੋਂ ਨਾਲ ਇਸ ਮੁਹਿੰਮ ਦੇ ਨਾਲ ਜੁੜੇ ਹੋਏ ਨੁਮਾਇੰਦਿਆਂ ਨੇ ਕਿਹਾ ਕਿ ਜੇਕਰ ਕੈਨੇਡਾ ਭਰ ਦੀਆਂ ਵੱਡੀਆਂ ਸਿਟੀ ਕੌਂਸਲਸ ਨੂੰ ਦੇਖਿਆ ਜਾਵੇ ਤਾਂ ਹਰ ਥਾਂ ਦੇ ਉੱਪਰ ਵਾਰਡਬੰਦੀ ਲਾਗੂ ਹੈ, ਭਾਵ ਕਿ ਹਰ ਵਾਰਡ ਦੇ ਵਿੱਚ ਇੱਕ ਕੌਂਸਲਰ ਬਣਦਾ, ਪਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਜਿਹਾ ਨਹੀਂ ਹੈ। ਇੱਥੇ ਸਲੇਟ ਦੇ ਰੂਪ ਦੇ ਵਿੱਚ ਇਲੈਕਸ਼ਨ ਲੜੀ ਜਾਂਦੀ ਹੈ ਤੇ ਸਲੇਟ ਦੇ ਨੁਮਾਇੰਦੇ ਹੀ ਜਿੱਤਦੇ ਨੇ, ਜਿਸ ਨੂੰ ਕਿ ਬਦਲਣ ਦੀ ਜ਼ਰੂਰਤ ਹੈ ਤਾਂ ਜੋ ਸਾਰੇ ਇਲਾਕਿਆਂ ਨੂੰ ਸਿਟੀ ਹਾਲ ਦੇ ਵਿੱਚ ਬਰਾਬਰ ਦੀ ਨੁਮਾਇੰਦਗੀ ਮਿਲ ਸਕੇ ਅਤੇ ਉਹਨਾਂ ਦੀਆਂ ਮੰਗਾਂ ਬਾਰੇ ਗੱਲਬਾਤ ਕੀਤੀ ਜਾ ਸਕੇ।
ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਅਗਲੇ ਸਾਲ ਪਬਲਿਕ ਕੰਸਲਟੇਸ਼ਨ ਤੋਂ ਬਾਅਦ Canada US Mexico free trade agreement ਲਈ ਪਲਾਨਡ ਰਿਵਿਊ ਕੀਤਾ ਜਾਏਗਾ। Canada America trade minister Dominic LeBlanc ਨੇ ਸ਼ੁੱਕਰਵਾਰ ਨੂੰ ਮੈਕਸੀਕੋ ਸਿਟੀ ਤੋਂ ਕੰਸਲਟੇਸ਼ਨ ਸੰਬੰਧੀ ਐਲਾਨ ਕੀਤਾ, ਜਿੱਥੇ ਉਹ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਮੈਕਸੀਕਨ ਅਧਿਕਾਰੀਆਂ ਦੇ ਨਾਲ ਮੀਟਿੰਗਾਂ ਕਰ ਰਹੇ ਨੇ। ਆਟਵਾ ਨੇ ਕਿਹਾ ਕਿ 2026 ਦੇ ਵਿੱਚ ਕੁਸਮਾ ਸੰਬੰਧੀ ਕੰਸਲਟੇਸ਼ਨ ਸ਼ੁਰੂ ਹੋਣ ਸਮੇਂ ਉਹ ਪ੍ਰੋਵਿੰਸਾਂ, ਟੈਰੀਟਰੀਜ਼, ਇੰਡਸਟਰੀ ਅਤੇ ਵਰਕਰਾਂ ਦਾ ਸੁਝਾਅ ਲੈਣਗੇ, ਜਿਨ੍ਹਾਂ ਕਿਹਾ ਕਿ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਐਕਟੀਵਿਟੀ ਅਤੇ ਓਪਰਚੁਨਿਟੀਜ਼ ਦੇਖਣ ਨੂੰ ਮਿਲਣਗੀਆਂ, ਖਾਸ ਕਰ ਉਹਨਾਂ ਸੈਕਟਰਾਂ ਵਿੱਚ ਜੋ ਟ੍ਰੇਡ ਟਰਬੂਲੈਂਸ ਨਾਲ ਪ੍ਰਭਾਵਿਤ ਹੋਏ ਨੇ, ਕਿਉਂਕਿ ਕੁਸਮਾ ਅਧੀਨ ਪ੍ਰੋਡਕਟਾਂ ਨੇ ਕੈਨੇਡਾ ਨੂੰ ਟੈਰਿਫ ਵਾਰ ਤੋਂ ਕਾਫੀ ਹੱਦ ਤੱਕ ਬਚਾਇਆ ਹੋਇਆ। ਹਾਲਾਂਕਿ ਸਟੀਲ, ਅਲੂਮੀਨੀਅਮ, ਆਟੋਮੋਟਿਵ ਅਤੇ ਸੌਫਟਵੁੱਡ ਲੰਬਰ ਟੈਰਿਫ ਦੇ ਅਧੀਨ ਨੇ ਅਤੇ ਡਿਊਟੀਆਂ ਵੀ ਲਗਾਈਆਂ ਗਈਆਂ ਨੇ। ਕੈਨੇਡਾ ਵਿੱਚ ਯੂਐਸ ਦੇ ਐਮਬੈਸਡਰ ਨੇ ਕਿਹਾ ਕਿ ਹਫ਼ਤੇ ਦੇ ਸ਼ੁਰੂ ਵਿੱਚ ਉਹਨਾਂ ਇਹ ਗੱਲ ਕੀਤੀ ਸੀ ਕਿ ਅਮਰੀਕੀ ਰਾਸ਼ਟਰਪਤੀ ਟਰੰਪ ਕੈਨੇਡਾ ਦੇ ਨਾਲ ਇੱਕ ਵੱਡੀ ਡੀਲ ਉੱਪਰ ਪਹੁੰਚ ਸਕਦੇ ਨੇ, ਜੋ ਕਿ ਫ੍ਰੀ ਟ੍ਰੇਡ ਐਗਰੀਮੈਂਟ ਤੋਂ ਵੱਖਰੀ ਹੋਏਗੀ, ਪਰ ਫਿਲਹਾਲ ਇਸ ਬਾਰੇ ਕੋਈ ਅਪਡੇਟ ਸਾਹਮਣੇ ਨਹੀਂ ਆਈ ਹੈ। Canada America Mexico free trade agreement ਕਾਰਨ ਕੈਨੇਡਾ ਦੇ ਵੱਲੋਂ ਜੋ ਅਮਰੀਕਾ ਨੂੰ 85% ਪ੍ਰੋਡਕਟ ਐਕਸਪੋਰਟ ਕੀਤੇ ਜਾਂਦੇ ਨੇ, ਉਹ ਟੈਰਿਫ ਫ੍ਰੀ ਨੇ, ਕਿਉਂਕਿ ਉਹ ਫ੍ਰੀ ਟ੍ਰੇਡ ਐਗਰੀਮੈਂਟ ਦਾ ਹਿੱਸਾ ਨੇ। ਤੇ ਪਿਛਲੇ ਦਿਨੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਲਗਭਗ 40 ਬਿਲੀਅਨ ਡਾਲਰ ਦੇ ਅਮਰੀਕੀ ਪ੍ਰੋਡਕਟਸ ਦੇ ਉੱਪਰੋਂ ਕਾਊਂਟਰ ਟੈਰਿਫ ਹਟਾਏ ਗਏ ਸਨ, ਜਿਸ ਵਿੱਚ ਉਹਨਾਂ ਕਿਹਾ ਸੀ ਕਿ ਇਹ ਪ੍ਰੋਡਕਟ ਕੁਸਮਾ ਦੇ ਅਧੀਨ ਨੇ, ਜਿਸ ਕਾਰਨ ਅਮਰੀਕਾ ਨੇ ਜਿਸ ਢੰਗ ਦੇ ਨਾਲ ਕੈਨੇਡੀਅਨ ਪ੍ਰੋਡਕਟਸ ਨੂੰ ਛੋਟ ਦਿੱਤੀ ਹੈ, ਉਸੇ ਢੰਗ ਦੇ ਨਾਲ ਇਹ ਬਰਾਬਰੀ ਕੀਤੀ ਗਈ ਹੈ, ਤਾਂ ਜੋ ਭਵਿੱਖ ਦੇ ਵਿੱਚ ਟੈਰਿਫ ਸੰਬੰਧੀ ਤੇ ਟ੍ਰੇਡ ਸੰਬੰਧੀ ਸਹੀ ਗੱਲਬਾਤ ਹੋ ਸਕੇ। ਅਮਰੀਕਾ ਵਾਲੇ ਪਾਸਿਓਂ ਪਹਿਲਾਂ ਹੀ ਕੁਸਮਾ ਦੇ ਬਾਰੇ ਰਿਵਿਊ ਸ਼ੁਰੂ ਕਰ ਦਿੱਤਾ ਗਿਆ ਤੇ ਹੁਣ ਕੈਨੇਡਾ ਵੀ ਇਸ ਪਾਸੇ ਵੱਲ ਕਦਮ ਵਧਾਏਗਾ। ਪਰ ਬਹੁਤ ਸਾਰੇ ਮਾਹਰਾਂ ਦਾ ਮੰਨਣਾ ਹੈ ਕਿ ਅਮਰੀਕੀ ਰਾਸ਼ਟਰਪਤੀ Donald Trump free trade agreement ਚਾਹੁੰਦੇ ਤਾਂ ਜ਼ਰੂਰ ਨੇ, ਪਰ ਇਸ ਵਿੱਚ ਕੁਝ ਤਬਦੀਲੀਆਂ ਦੇ ਲਈ ਕੈਨੇਡਾ ਅਤੇ ਮੈਕਸੀਕੋ ਨੂੰ ਤਿਆਰ ਰਹਿਣਾ ਚਾਹੀਦਾ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਇਹ ਕੋਸ਼ਿਸ਼ ਕਰਨਗੇ ਕਿ ਇਸ ਐਗਰੀਮੈਂਟ ਦੇ ਵਿੱਚੋਂ ਅਮਰੀਕਾ ਨੂੰ ਵੱਧ ਫਾਇਦਾ ਹੋਵੇ, ਕੈਨੇਡਾ ਮੈਕਸੀਕੋ ਨੂੰ ਘੱਟ ਫਾਇਦਾ ਹੋਵੇ। ਪਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਮੈਕਸੀਕੋ ਦਾ ਦੌਰਾ ਵੀ ਕੀਤਾ ਗਿਆ, ਜਿੱਥੇ ਫ੍ਰੀ ਟ੍ਰੇਡ ਐਗਰੀਮੈਂਟ ਸਮੇਤ ਬਹੁਤ ਸਾਰੇ ਮੁੱਦਿਆਂ ਤੇ ਗੱਲਬਾਤ ਹੋਈ ਹੈ, ਕਿਉਂਕਿ ਕੈਨੇਡਾ ਅਤੇ ਮੈਕਸੀਕੋ ਇਕਜੁੱਟਤਾ ਦਿਖਾ ਕੇ ਇਸ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਹੋਰ ਬਿਹਤਰ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਨੇ। ਪਰ ਪਬਲਿਕ ਕੰਸਲਟੇਸ਼ਨਸ ਤੋਂ ਬਾਅਦ ਕੈਨੇਡਾ ਮੈਕਸੀਕੋ ਦਾ ਰੁਖ ਇਸ ਮਾਮਲੇ ਤੇ ਕੀ ਹੋਏਗਾ, ਇਹ ਜ਼ਰੂਰ ਦੇਖਣਾ। ਪਰ ਇਹ ਜ਼ਰੂਰ ਮੰਨਿਆ ਜਾ ਰਿਹਾ ਕਿ ਇਸ ਐਗਰੀਮੈਂਟ ਨੂੰ ਨੇਪਰੇ ਚੜਾਉਣ ਦੇ ਲਈ ਕਾਫੀ ਮਿਹਨਤ ਮੁਸ਼ੱਕਤ ਇਸ ਵਾਰ ਵੀ ਕਰਨੀ ਪੈ ਸਕਦੀ ਹੈ, ਭਾਵੇਂ ਕਿ ਅਮਰੀਕੀ ਰਾਸ਼ਟਰਪਤੀ ਇਸ ਨੂੰ ਇੱਕ ਬਿਹਤਰ ਟ੍ਰੇਡ ਐਗਰੀਮੈਂਟ ਦੱਸ ਰਹੇ ਨੇ। ਕੈਨੇਡੀਅਨ ਰੈਵਨਿਊ ਏਜੰਸੀ ਵੱਲੋਂ ਫੋਨ ਅਤੇ ਆਨਲਾਈਨ ਸਰਵਿਸ ਸੁਧਾਰਨ ਦੇ ਲਈ ਐਡੀਸ਼ਨਲ ਰਿਸੋਰਸਸ ਐਡ ਕੀਤੇ ਜਾ ਰਹੇ ਨੇ। ਏਜੰਸੀ ਮੁਤਾਬਕ ਆਨਲਾਈਨ ਚੈਟ ਦੇ ਘੰਟੇ ਵਧਾਏ ਗਏ ਨੇ, ਕਿਉਂਕਿ ਫਾਈਨਾਂਸ ਮਿਨਿਸਟਰ ਨੇ 3 ਸਤੰਬਰ ਨੂੰ ਆਦੇਸ਼ ਦਿੱਤਾ ਸੀ ਕਿ ਕੈਨੇਡਾ ਰੈਵਨਿਊ ਏਜੰਸੀ ਸਰਵਿਸਿਜ਼ ਸੁਧਾਰਨ ਲਈ 100 ਦਿਨਾਂ ਦੇ ਵਿੱਚ ਯੋਜਨਾ ਲੈ ਕੇ ਆਵੇ। ਸੀਆਰਏ ਯੂਨੀਅਨ ਮੁਤਾਬਕ ਕਾਲ ਸੈਂਟਰ ਵਿੱਚ ਵੇਟ ਟਾਈਮ 3.5 ਘੰਟੇ ਤੱਕ ਪਹੁੰਚ ਗਿਆ ਸੀ ਅਤੇ ਸਿਰਫ 5% ਕਾਲਰ ਹੀ ਏਜੰਟ ਤੱਕ ਪਹੁੰਚ ਸਕਦੇ ਸਨ। ਸ਼ੁੱਕਰਵਾਰ ਨੂੰ ਸੀਆਰਏ ਨੇ 100 ਡੇ ਇੰਪਰੂਵਮੈਂਟ ਪਲਾਨ ਜਾਰੀ ਕੀਤਾ, ਜਿਸ ਵਿੱਚ ਕਾਲਸ ਦਾ ਜਵਾਬ ਦੇਣ ਦੀ ਐਬਿਲਿਟੀ ਵਧਾਉਣਾ ਅਤੇ ਕੁਝ ਡਿਜੀਟਲ ਸੈਲਫ ਸਰਵਿਸ ਅਤੇ ਆਪਸ਼ਨਸ ਲਾਗੂ ਕੀਤੇ ਜਾਣ ਦੀ ਗੱਲ ਕਹੀ ਗਈ ਹੈ। ਜਿਨ੍ਹਾਂ ਆਖਿਆ ਕਿ ਅਸੀਂ ਸਮਝਦੇ ਹਾਂ ਕਿ CRA ਵੱਲੋਂ ਸਮੇਂ ਸਿਰ ਸਹਾਇਤਾ ਨਾ ਮਿਲਣ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੈ ਅਤੇ ਵੇਟ ਟਾਈਮ ਘਟਾਉਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ 8 ਸਤੰਬਰ ਤੋਂ ਕਾਲ ਏਜੰਟਾਂ ਦੀ ਗਿਣਤੀ ਵਧਾਈ ਗਈ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗਿਣਤੀ ਹੋਰ ਵਧਾਈ ਜਾਏਗੀ। ਕੈਨੇਡਾ ਰੈਵਨਿਊ ਏਜੰਸੀ ਮੁਤਾਬਕ 23 ਜੂਨ ਤੋਂ 7 ਜੁਲਾਈ ਦਰਮਿਆਨ 37% ਅਤੇ ਸਤੰਬਰ ਦੇ ਪਹਿਲੇ ਹਫ਼ਤੇ 57% ਕਾਲਸ ਅਟੈਂਡ ਕੀਤੀਆਂ ਗਈਆਂ ਤੇ ਅਕਤੂਬਰ ਮਿਡ ਤੱਕ ਇਸ ਨੂੰ 70% ਤੇ ਲੈ ਕੇ ਜਾਣ ਦਾ ਨਤੀਜਾ ਹੈ ਅਤੇ 19 ਸਤੰਬਰ ਤੱਕ ਆਨਲਾਈਨ ਚੈਟ ਦੀ ਸਰਵਿਸ ਸਵੇਰੇ 8 ਵਜੇ ਤੋਂ ਰਾਤ 8 ਵਜੇ ਤੱਕ ਦਿੱਤੀ ਜਾਏਗੀ ਅਤੇ 20 ਅਕਤੂਬਰ ਤੱਕ CRA ਵਿੱਚ ਮੌਜੂਦਾ ਅਕਾਊਂਟ ਵਾਲਿਆਂ ਲਈ ਸੈਲਫ ਸਰਵਿਸ ਆਪਸ਼ਨ ਰਾਹੀਂ ਦੁਬਾਰਾ ਰਜਿਸਟਰ ਕਰਨ ਦੀ ਆਪਸ਼ਨ ਵੀ ਹੋਏਗੀ ਤੇ ਸਰਵਿਸ ਮਾਡਰਨਾਈਜੇਸ਼ਨ ਉੱਤੇ ਜ਼ਿਆਦਾ ਜ਼ੋਰ ਦਿੱਤਾ ਜਾਏਗਾ, ਭਾਵ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਆਉਣ ਵਾਲੇ ਸਮੇਂ 'ਚ CRA 'ਚ ਵੱਧ ਸਕਦੀ ਹੈ। ਯੂਨੀਅਨ ਮੁਤਾਬਕ ਪਿਛਲੀ ਫਾਲ ਤੋਂ ਹੁਣ ਤੱਕ 3000 ਮੁਲਾਜ਼ਮਾਂ ਦੀ ਕਟੌਤੀ CRA ਵਿੱਚ ਕੀਤੀ ਗਈ ਹੈ ਤੇ ਹੁਣ 1300 ਕਾਲ ਸੈਂਟਰ ਮੁਲਾਜ਼ਮਾਂ ਦੇ ਕੰਟਰੈਕਟ ਰੀਨਿਊ ਕੀਤੇ ਜਾਣਗੇ। ਕੈਨੇਡਾ ਰੈਵਨਿਊ ਏਜੰਸੀ ਨੇ 850 ਕਾਲ ਸੈਂਟਰ ਵਰਕਰਸ, ਜਿਨ੍ਹਾਂ ਦੇ ਕੰਟਰੈਕਟ 5 ਸਤੰਬਰ ਨੂੰ ਖਤਮ ਹੋਣੇ ਸਨ, ਉਸ ਨੂੰ 31 ਮਾਰਚ 2026 ਤੱਕ ਵਧਾ ਦਿੱਤਾ ਗਿਆ। ਦੂਜੇ ਪਾਸੇ CRA ਦੀ ਯੂਨੀਅਨ ਦੇ ਵੱਲੋਂ ਕੈਨੇਡਾ ਔਨ ਹੋਲਡ ਕੈਂਪੇਨ ਵੀ ਚਲਾਈ ਜਾ ਰਹੀ ਹੈ। ਕੈਨੇਡਾ ਰੈਵਨਿਊ ਏਜੰਸੀ ਦੇ ਵਰਕਰਾਂ ਦੀ ਯੂਨੀਅਨ ਵੱਲੋਂ ਆਨਲਾਈਨ ਕੈਂਪੇਨ ਦਾ ਸੈਕੰਡ ਫੇਜ਼ ਸ਼ੁਰੂ ਕੀਤਾ ਗਿਆ, ਜਿਸ ਵਿੱਚ ਸਟਾਫ 'ਚ ਕਟੌਤੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਟੈਕਸੇਸ਼ਨ EMPLOYEES union ਦੇ ਨੈਸ਼ਨਲ ਪ੍ਰੈਜ਼ੀਡੈਂਟ ਮਾਰਜ ਬਰਾਇਰ ਨੇ ਕਿਹਾ ਕਿ CRA ਨੇ 2024 ਤੋਂ ਹੁਣ ਤੱਕ ਲਗਭਗ 10,000 ਜੌਬਸ ਕੱਟ ਕੀਤੀਆਂ ਨੇ, ਜਿਸ ਕਾਰਨ ਸਰਵਿਸਿਜ਼ ਤੇ ਸਿੱਧਾ ਅਸਰ ਪੈ ਰਿਹਾ ਹੈ। ਜਿਨ੍ਹਾਂ ਕਿਹਾ ਕਿ ਸ਼ੁੱਕਰਵਾਰ ਨੂੰ ਪ੍ਰਧਾਨ ਮੰਤਰੀ ਆਫਿਸ ਦੇ ਬਾਹਰ ਪ੍ਰੋਟੈਸਟ ਕੀਤਾ ਜਾਏਗਾ, ਜਿਸ ਵਿੱਚ ਮੰਗ ਕੀਤੀ ਜਾਏਗੀ ਕਿ CRA ਵਿੱਚ ਸਰਕਾਰ ਦੁਬਾਰਾ ਇਨਵੈਸਟ ਕਰੇ ਅਤੇ ਪੋਸਟਾਂ ਭਰੀਆਂ ਜਾਣ। ਯੂਨੀਅਨ ਨੇ ਕੈਨੇਡਾ ਔਨ ਹੋਲਡ ਮੁਹਿੰਮ ਚਲਾਈ ਹੈ, ਜਿਸ ਦੇ ਪਹਿਲੇ ਫੇਜ਼ ਦੇ ਵਿੱਚ 3300 ਕਾਲ ਸੈਂਟਰ ਦੇ ਕਰਮਚਾਰੀਆਂ ਨੂੰ ਜੌਬ ਕੱਟ ਦੀ ਨਿੰਦਿਆ ਕੀਤੀ ਗਈ ਅਤੇ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਕਿ ਉਹ ਆਪਣੇ ਮੈਂਬਰ ਆਫ ਪਾਰਲੀਮੈਂਟਸ ਤੱਕ ਇਹ ਮਸਲਾ ਪਹੁੰਚਾਉਣ ਕਿ ਸਰਵਿਸ ਕੈਨੇਡਾ ਦੇ ਕਾਲ ਸੈਂਟਰਸ ਦੇ ਵਿੱਚੋਂ ਜੋ ਇਹ ਵਰਕਰਸ ਦੀ ਕਟੌਤੀ ਕੀਤੀ ਜਾ ਰਹੀ ਹੈ, ਇਸ ਨਾਲ ਉਹਨਾਂ ਨੂੰ ਲੰਮੇ ਵੇਟ ਟਾਈਮ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਨਾਲੋਂ ਨਾਲ ਬਹੁਤ ਸਾਰੀਆਂ ਕਾਲਸ ਡ੍ਰੌਪ ਵੀ ਹੋ ਰਹੀਆਂ ਨੇ। ਕੈਨੇਡਾ ਦੇ ਵਿੱਚ ਪਿਛਲੀ ਜਸਟਨ ਟਰੂਡੋ ਸਰਕਾਰ ਦੇ ਵੱਲੋਂ EV ਸੰਬੰਧੀ ਮੈਂਡੇਟ ਜਾਰੀ ਕੀਤੇ ਗਏ ਸਨ, ਜਿਸ ਵਿੱਚ ਸਰਕਾਰ ਦਾ ਟੀਚਾ ਸੀ ਕਿ 2035 ਤੱਕ ਕੈਨੇਡਾ ਦੇ ਵਿੱਚ ਹਰ ਵਿਕਣ ਵਾਲੀ ਕਾਰ ਪੂਰੀ ਤਰ੍ਹਾਂ ਇਲੈਕਟ੍ਰਿਕ ਹੋਵੇ ਜਾਂ ਪਲੱਗ ਇਨ ਹਾਈਬ੍ਰਿਡ ਹੋਵੇ, ਜਿਸ ਨੂੰ ਲੈ ਕੇ ਟੀਚੇ ਵੀ ਤੈਅ ਕੀਤੇ ਗਏ ਕਿ 2025 ਤੱਕ 20% ਕਾਰਾਂ ਇਲੈਕਟ੍ਰਿਕ ਵਿਕਣੀਆਂ ਚਾਹੀਦੀਆਂ ਨੇ। ਪਰ ਪਿਛਲੇ ਸਮੇਂ ਦੌਰਾਨ ਕੈਨੇਡਾ ਦੇ ਵਿੱਚ ਇਲੈਕਟ੍ਰਿਕ ਵਹੀਕਲਸ ਦੀ ਸੇਲ ਦੇ ਵਿੱਚ ਕਾਫੀ ਗਿਰਾਵਟ ਆਈ ਹੈ, ਜਿਸ ਦੇ ਬਾਅਦ ਆਟੋਮੇਕਰਸ ਇਸ ਸ਼ਰਤ ਨੂੰ ਪੂਰਾ ਕਰਨ ਨੂੰ ਲੈ ਕੇ ਚਿੰਤਤ ਸਨ। ਆਟੋਮੇਕਰਸ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਲੈਕਟ੍ਰਿਕ ਵਹੀਕਲ ਮੈਂਡੇਟ ਨੂੰ ਰਿਟਰਨ ਵਿੱਚ ਇਨਫੋਰਸ ਨਾ ਕੀਤਾ ਗਿਆ ਤਾਂ ਕੰਪਨੀਆਂ ਨੂੰ ਬਿਲੀਅਨਸ ਆਫ ਡਾਲਰ ਦੇ ਕ੍ਰੈਡਿਟਸ ਖਰੀਦਣੇ ਪੈਣਗੇ। ਸੰਸਦੀ ਕਮੇਟੀ ਅੱਗੇ ਗੱਲ ਕਰਦੇ ਹੋਏ ਫੋਰਡ, ਜਨਰਲ ਮੋਟਰਸ ਦੀ ਨੁਮਾਇੰਦਗੀ ਕਰਨ ਵਾਲੇ ਗਰੁੱਪਾਂ ਦੇ ਰਿਪਰੈਜ਼ੈਂਟੇਟਿਵਸ ਨੇ ਕਿਹਾ ਹੈ ਕਿ ਟੈਸਲਾ ਵਰਗੀਆਂ ਕੰਪਨੀਆਂ ਨਾਲ ਪਹਿਲਾਂ ਹੀ ਕ੍ਰੈਡਿਟ ਖਰੀਦਣ ਸੰਬੰਧੀ ਕਈਆਂ ਦੇ ਵੱਲੋਂ ਐਗਰੀਮੈਂਟ ਦੀ ਗੱਲਬਾਤ ਹੋ ਰਹੀ ਹੈ ਅਤੇ ਅਜਿਹਾ ਕਰਨ ਨਾਲ 2030 ਤੱਕ ਇੰਡਸਟਰੀ ਨੂੰ 3 ਬਿਲੀਅਨ ਡਾਲਰ ਦਾ ਨੁਕਸਾਨ ਹੋਏਗਾ, ਕਿਉਂਕਿ ਮੌਜੂਦਾ ਆਦੇਸ਼ ਅਨੁਸਾਰ ਆਟੋਮੇਕਰਸ ਨੂੰ ਨਵੀਆਂ ਕਾਰਾਂ, SUV ਅਤੇ ਲਾਈਟ ਡਿਊਟੀ ਟਰੱਕ ਦੀਆਂ ਸੇਲਜ਼ ਜ਼ੀਰੋ ਐਮਿਸ਼ਨ ਵਾਲੀਆਂ ਕਰਨੀਆਂ ਪੈਣਗੀਆਂ, ਜਿਸ ਵਿੱਚ ਪਲੱਗ ਇਨ ਹਾਈਬ੍ਰਿਡ ਵੀ ਸ਼ਾਮਲ ਹੈ ਅਤੇ ਜੇਕਰ ਕੰਪਨੀਆਂ ਇਹਨਾਂ ਟੀਚਿਆਂ ਨੂੰ ਪੂਰਾ ਨਹੀਂ ਕਰਦੀਆਂ ਤਾਂ 10% ਕਵਰ ਕ੍ਰੈਡਿਟ ਚਾਰਜਿੰਗ ਸਟੇਸ਼ਨ ਬਣਾ ਕੇ ਕਵਰ ਕਰ ਸਕਦੀਆਂ ਨੇ ਤੇ ਐਡੀਸ਼ਨਲ ਕ੍ਰੈਡਿਟਸ ਕਾਰ ਮੇਕਰਸ ਨੂੰ ਟੈਸਲਾ ਵਰਗੀਆਂ ਕੰਪਨੀਆਂ ਤੋਂ ਖਰੀਦਣੇ ਪੈਣਗੇ, ਜਿਨ੍ਹਾਂ ਨੇ ਸਿਰਫ ਇਲੈਕਟ੍ਰਿਕ ਕਾਰ ਹੀ ਵੇਚੀ ਹੈ। ਸਰਕਾਰ ਨੇ 2026 ਤੱਕ ਇਸ ਆਦੇਸ਼ ਦੇ ਉੱਪਰ ਰੋਕ ਲਗਾ ਦਿੱਤੀ ਸੀ ਅਤੇ 60 ਦਿਨ ਦਾ ਰਿਵਿਊ ਸ਼ੁਰੂ ਕੀਤਾ ਸੀ, ਪਰ ਕੈਨੇਡੀਅਨ ਆਟੋਮੇਕਰਸ ਨੇ ਇਸ ਨੂੰ ਪੂਰੀ ਤਰ੍ਹਾਂ ਰੱਦ ਕਰਨ ਦੀ ਮੰਗ ਕੀਤੀ ਹੈ, ਜਿਨ੍ਹਾਂ ਕਿਹਾ ਕਿ ਪਿਛਲੇ ਸਮੇਂ ਦੌਰਾਨ ਫੈਡਰਲ ਸਰਕਾਰ ਦੇ ਵੱਲੋਂ ਵੀ ਰਿਬੇਟ ਪ੍ਰੋਗਰਾਮ ਬੰਦ ਕੀਤਾ ਗਿਆ ਅਤੇ ਬ੍ਰਿਟਿਸ਼ ਕੋਲੰਬੀਆ ਦੀ ਪ੍ਰੋਵਿੰਸ਼ੀਅਲ ਸਰਕਾਰ ਦਾ ਰਿਬੇਟ ਪ੍ਰੋਗਰਾਮ ਵੀ ਬੰਦ ਹੈ, ਜਿਸ ਕਾਰਨ ਇਲੈਕਟ੍ਰਿਕ ਕਾਰ ਇੱਕ ਬਾਇਰ ਨੂੰ ਮਹਿੰਗੀ ਪੈਂਦੀ ਹੈ ਅਤੇ ਉਹ ਇਹ ਵੀ ਸੋਚਦਾ ਹੈ ਕਿ ਜਿੰਨੀ ਗੈਸ ਦੀ ਵਰਤੋਂ ਕਰਕੇ ਪੈਸੇ ਖਰਚ ਕਰਨੇ ਨੇ, ਉਸ ਤੋਂ ਜ਼ਿਆਦਾ ਇਲੈਕਟ੍ਰਿਕ ਕਾਰ ਦੇ ਉੱਪਰ ਖਰਚਣੇ ਪੈ ਰਹੇ ਨੇ, ਜਿਸ ਕਾਰਨ ਸੇਲਜ਼ ਦੇ ਵਿੱਚ ਗਿਰਾਵਟ ਆਈ ਹੈ। ਅਤੇ ਆਟੋਮੇਕਰਸ ਲਗਾਤਾਰ ਇਹ ਵੀ ਮੰਗ ਕਰ ਰਹੇ ਨੇ ਕਿ ਫੈਡਰਲ ਸਰਕਾਰ ਨੂੰ ਆਪਣਾ ਰਿਬੇਟ ਪ੍ਰੋਗਰਾਮ ਦੁਬਾਰਾ ਤੋਂ ਸ਼ੁਰੂ ਕਰਨਾ ਚਾਹੀਦਾ ਤਾਂ ਜੋ ਲੋਕਾਂ ਨੂੰ ਇਲੈਕਟ੍ਰਿਕ ਕਾਰ ਗੈਸ ਵਾਲੀ ਕਾਰ ਦੇ ਮੁਕਾਬਲੇ ਵੱਧ ਅਫੋਰਡੇਬਲ ਲੱਗੇ। ਦੂਜੇ ਪਾਸੇ ਫੈਡਰਲ ਸਰਕਾਰ ਨੇ ਸਪਸ਼ਟ ਰੂਪ ਦੇ ਵਿੱਚ ਆਖਿਆ ਕਿ ਉਹਨਾਂ ਦੇ ਵੱਲੋਂ ਰਿਬੇਟ ਪ੍ਰੋਗਰਾਮ ਦੁਬਾਰਾ ਤੋਂ ਸ਼ੁਰੂ ਕੀਤਾ ਜਾਏਗਾ, ਪਰ ਇਹ ਕਿਸ ਸਮੇਂ ਸ਼ੁਰੂ ਹੋਏਗਾ, ਇਸ ਬਾਰੇ ਕੋਈ ਨਿਰਧਾਰਤ ਤਰੀਕ ਤੈਅ ਨਹੀਂ ਕੀਤੀ ਗਈ। ਪਰ ਇਹ ਮੰਨਿਆ ਜਾ ਰਿਹਾ ਹੈ ਕਿ ਚਾਈਨਾ ਦੇ ਵਿੱਚ ਬਣੀਆਂ ਹੋਈਆਂ ਇਲੈਕਟ੍ਰਿਕ ਕਾਰਾਂ ਨੂੰ ਇਸ ਰਿਬੇਟ ਪ੍ਰੋਗਰਾਮ ਦੇ ਵਿੱਚੋਂ ਬਾਹਰ ਆਟਵਾ ਦੇ ਵੱਲੋਂ ਰੱਖਿਆ ਜਾ ਸਕਦਾ ਹੈ ਅਤੇ ਨਾਰਥ ਅਮਰੀਕਾ ਦੇ ਵਿੱਚ ਮੇਡ ਹੋਈਆਂ ਕਾਰਾਂ ਦੇ ਉੱਪਰ ਇਹ ਸਬਸਿਡੀ ਦੇਣ ਦਾ ਐਲਾਨ ਕੀਤਾ ਜਾ ਸਕਦਾ ਹੈ। ਪਰ ਇੱਕ ਸਮੇਂ ਦੇ ਵਿੱਚ ਕੈਨੇਡਾ 'ਚ ਇਲੈਕਟ੍ਰਿਕ ਕਾਰਾਂ 20% ਵਾਲੇ ਟੀਚੇ ਦੇ ਨਜ਼ਦੀਕ ਪਹੁੰਚਣ ਵਾਲੀਆਂ ਸਨ, ਪਰ ਰਿਬੇਟ ਪ੍ਰੋਗਰਾਮਸ ਖਤਮ ਹੋਣ ਤੋਂ ਬਾਅਦ ਤੇ ਪੋਲੀਟੀਕਲ ਸਿਨੈਰੀਓ ਬਦਲਣ ਤੋਂ ਬਾਅਦ ਇਹਨਾਂ ਦੀਆਂ ਸੇਲਜ਼ ਦੇ ਵਿੱਚ ਦੁਬਾਰਾ ਤੋਂ ਗਿਰਾਵਟ ਦਰਜ ਕੀਤੀ ਗਈ ਹੈ। ਕੈਨੇਡਾ ਦੇ ਜਸਟਿਸ ਮਿਨਿਸਟਰ ਸ਼ੌਨ ਫਰੇਜ਼ਰ ਨੇ ਰਿਲੀਜੀਅਸ ਪਲੇਸ, ਸਕੂਲ ਅਤੇ ਕਮਿਊਨਿਟੀ ਸੈਂਟਰਸ ਨੂੰ ਟਾਰਗੇਟ ਬਣਾਉਣ ਵਾਲੇ ਨਫ਼ਰਤੀ ਅਪਰਾਧਾਂ ਉੱਤੇ ਸ਼ਿਕੰਜਾ ਕੱਸਣ ਦੇ ਲਈ ਹਾਊਸ ਆਫ ਕਾਮਨਸ ਦੇ ਵਿੱਚ ਹੇਟ ਕ੍ਰਾਈਮ ਬਿੱਲ ਪੇਸ਼ ਕੀਤਾ ਹੈ। ਇਸ ਤਹਿਤ ਕ੍ਰਿਮੀਨਲ ਕੋਡ ਦੇ ਵਿੱਚ ਚਾਰ ਨਵੇਂ ਅਪਰਾਧਿਕ ਜੁਰਮ ਸ਼ਾਮਲ ਹੋਣਗੇ। ਮੰਤਰੀ ਨੇ ਬਿੱਲ ਬਾਰੇ ਜਾਣਕਾਰੀ ਦਿੰਦੇ ਹੋਏ ਗੁਰੂ ਘਰਾਂ ਅਤੇ ਮੰਦਰਾਂ ਦਾ ਨਿਸ਼ਾਨਾ ਬਣਾਏ ਜਾਣ ਦਾ ਵੀ ਜ਼ਿਕਰ ਕੀਤਾ ਤੇ ਕਿਹਾ ਕਿ ਸ਼ਾਇਦ ਹੀ ਕੋਈ ਕਮਿਊਨਿਟੀ ਹੋਵੇ ਜੋ ਇਸ ਹੇਟ ਹੀਟ ਤੋਂ ਬਚੀ ਹੋਵੇ। ਫਰੇਜ਼ਰ ਨੇ ਕਿਹਾ ਕਿ ਹਮਾਸ, ਹਿਜ਼ਬੁੱਲਾ ਵਰਗੇ ਟੈਰਰਿਸਟ ਗਰੁੱਪਸ ਦੇ ਨਾਲ ਸੰਬੰਧਿਤ ਚਿੰਨ੍ਹ ਜਾਂ ਫਿਰ ਨਾਜ਼ੀ ਦੇ ਝੰਡੇ ਨੂੰ ਨਫ਼ਰਤ ਫੈਲਾਉਣ ਲਈ ਇਸਤੇਮਾਲ ਕਰਨਾ ਹੁਣ ਕ੍ਰਾਈਮ ਹੋਏਗਾ। ਇਸ ਤੋਂ ਇਲਾਵਾ ਪੁਲਿਸ ਨੂੰ ਚਾਰਜਿਸ ਤੋਂ ਪਹਿਲਾਂ ਪ੍ਰੋਵਿੰਸ਼ੀਅਲ ਅਟਾਰਨੀ ਜਨਰਲ ਤੋਂ ਮਨਜ਼ੂਰੀ ਨਹੀਂ ਲੈਣੀ ਹੋਵੇਗੀ। ਗੌਰਤਲਬ ਹੈ ਕਿ ਪਾਰਲੀਮੈਂਟ ਦੀ ਫਾਲ ਸਿਟਿੰਗ ਦੇ ਸ਼ੁਰੂ ਵਿੱਚ ਪੇਸ਼ ਹੋਇਆ ਇਹ ਲਿਬਰਲ ਸਰਕਾਰ ਦਾ ਵਾਅਦਾ ਸੀ ਕਿ ਪਹਿਲਾ ਵੱਡਾ ਬਿੱਲ ਹੁਣ ਲਿਆਂਦਾ ਗਿਆ। ਫਰੇਜ਼ਰ ਨੇ ਕਿਹਾ ਕਿ ਇਸ ਕਾਨੂੰਨ ਵਿੱਚ ਨਫ਼ਰਤ ਸੰਬੰਧੀ ਇੱਕ ਖਾਸ ਅਪਰਾਧ ਵੀ ਸ਼ਾਮਲ ਹੈ, ਜੋ ਉਸ ਸਮੇਂ ਲਾਗੂ ਹੋ ਸਕਦਾ ਹੈ ਜਦੋਂ ਕੋਈ ਕ੍ਰਾਈਮ ਖਾਸ ਤੌਰ ਤੇ ਪੀੜਤ ਪ੍ਰਤੀ ਨਫ਼ਰਤ ਪੈਦਾ ਕਰਨ ਵਾਲਾ ਹੋਵੇ, ਕਿਉਂਕਿ ਪਿਛਲੇ ਸਮੇਂ ਦੌਰਾਨ ਇਸ ਤਰ੍ਹਾਂ ਦੇ ਕਾਫੀ ਮਾਮਲਿਆਂ ਦੇ ਵਿੱਚ ਵਾਧਾ ਹੋਇਆ, ਕਿਉਂਕਿ ਜਦੋਂ ਤੋਂ ਹਮਾਸ ਅਤੇ ਇਜ਼ਰਾਈਲ ਦੇ ਦਰਮਿਆਨ ਵਾਰ ਸ਼ੁਰੂ ਹੋਈ ਹੈ ਤਾਂ ਉਸ ਤੋਂ ਬਾਅਦ ਬਹੁਤ ਸਾਰੇ ਪ੍ਰੋਟੈਸਟ ਅਤੇ ਨਫ਼ਰਤੀ ਘਟਨਾਵਾਂ ਸਾਹਮਣੇ ਆਈਆਂ ਨੇ, ਜਿਸ ਦੇ ਨਾਲ ਨਜਿੱਠਣ ਨੂੰ ਲੈ ਕੇ ਸਰਕਾਰ ਦੇ ਵੱਲੋਂ ਕੰਮ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਬਾਕੀ ਰਿਲੀਜੀਅਸ ਪਲੇਸ ਤੇ ਬਾਕੀ ਥਾਵਾਂ ਦੇ ਉੱਪਰ ਵੀ ਕਈ ਹੇਟ ਕ੍ਰਾਈਮ ਦੇ ਨਾਲ ਸੰਬੰਧਿਤ ਇੰਸੀਡੈਂਟ ਸਾਹਮਣੇ ਆਏ ਨੇ, ਜਿਸ ਦੇ ਬਾਰੇ ਨੰਬਰਸ ਵੀ ਦੱਸ ਰਹੇ ਨੇ ਕਿ ਇਹਨਾਂ ਦੇ ਵਿੱਚ ਵਾਧਾ ਹੋਇਆ। ਖਾਸ ਕਰ ਮੁਸਲਿਮ ਕਮਿਊਨਿਟੀ ਦੇ ਬਾਰੇ ਇਹਦੇ ਵਿੱਚ ਜ਼ਿਆਦਾ ਨੰਬਰ ਵਧੇ ਨੇ। ਹੁਣ ਸਰਕਾਰ ਇਸ ਬਿੱਲ ਦੇ ਜ਼ਰੀਏ ਇਹ ਸਾਰਾ ਕੁਝ ਰੋਕਣਾ ਚਾਹੁੰਦੀ ਹੈ ਤਾਂ ਕਿ ਇਸ ਨੂੰ ਅਪਰਾਧਿਕ ਕਾਰਵਾਈਆਂ ਦੇ ਘੇਰੇ ਦੇ ਵਿੱਚ ਲਿਆਂਦਾ ਜਾ ਸਕੇ। ਇਸ ਬਿੱਲ ਨੂੰ ਪਾਸ ਕਰਵਾਉਣ ਦੇ ਲਈ ਗਵਰਨਮੈਂਟ ਨੂੰ ਹੋਰ ਪਾਰਟੀਆਂ ਦੇ ਸਹਿਯੋਗ ਦੀ ਜ਼ਰੂਰਤ ਹੋਊਗੀ, ਜਿਸ ਵਿੱਚ ਸੰਭਾਵਨਾਵਾਂ ਨੇ ਕਿ ਸ਼ਾਇਦ ਸਾਰੀਆਂ ਧਿਰਾਂ ਦੇ ਵੱਲੋਂ ਹੀ ਇਸ ਦਾ ਸਮਰਥਨ ਕੀਤਾ ਜਾਵੇ, ਪਰ ਇਸ ਤੋਂ ਇਲਾਵਾ ਐਨਡੀਪੀ ਅਤੇ ਬਲਾਕ ਦੇ ਵੱਲੋਂ ਇਸ ਦਾ ਸਮਰਥਨ ਕਰਨ ਦੀਆਂ ਸੰਭਾਵਨਾਵਾਂ ਜ਼ਿਆਦਾ ਨੇ। ਪਰ ਦੂਜੇ ਪਾਸੇ ਕੰਜ਼ਰਵੇਟਿਵ ਵੀ ਇਹ ਗੱਲ ਕਹਿ ਰਹੇ ਨੇ ਕਿ ਉਹ ਵੀ ਮੁਲਕ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਰੋਕਣ ਅਤੇ ਤਾਜ਼ਾ ਕ੍ਰਾਈਮ ਅਤੇ ਐਕਸਟੋਰਸ਼ਨ ਰੋਕਣ ਦੇ ਲਈ ਕਈ ਬਿੱਲ ਲਿਆ ਰਹੇ ਨੇ, ਪਰ ਉਸ ਦਾ ਲਿਬਰਲਸ ਸਮਰਥਨ ਨਹੀਂ ਕਰ ਰਹੇ। ਪਰ ਨਾਲੋਂ ਨਾਲ ਉਹਨਾਂ ਆਖਿਆ ਕਿ ਲਿਬਰਲ ਆਪਣਾ ਬਿੱਲ ਇਸ ਸੰਬੰਧੀ ਲੈ ਕੇ ਆਉਣ, ਕੰਜ਼ਰਵੇਟਿਵਸ ਦੇ ਵੱਲੋਂ ਇਸ ਦਾ ਸਮਰਥਨ ਕੀਤਾ ਜਾਏਗਾ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਨੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫ ਤੋਂ ਪ੍ਰਭਾਵਿਤ ਵਰਕਰਜ਼ ਅਤੇ ਕਮਿਊਨਿਟੀਜ਼ ਦੀ ਸਪੋਰਟ ਦੇ ਲਈ ਦੋ ਪ੍ਰੋਗਰਾਮ ਸ਼ੁਰੂ ਕੀਤੇ ਨੇ। ਇਸ ਤਹਿਤ Build Your Own Future program ਦਾ ਹੁਣ ਬੈਨੀਫੀਸ਼ੀਅਰੀ ਟੈਰਿਫਸ ਤੋਂ ਪ੍ਰਭਾਵਿਤ ਸਾਰੇ ਇੰਡਸਟਰੀ ਦੇ ਵਰਕਰਜ਼ ਹੋਣਗੇ, ਜੋ ਕਿ ਪਹਿਲਾਂ ਸਿਰਫ ਫੋਰੈਸਟ ਤੱਕ ਸੀਮਿਤ ਸੀ। ਇਹ ਡਿਸਪਲੇਸ ਹੋਏ ਵਰਕਰਾਂ ਨੂੰ ਉਹਨਾਂ ਦੀ ਫਾਈਨੈਂਸ਼ੀਅਲ ਮਾਰਕੀਟਿੰਗ ਦੀ ਸਕਿੱਲਸ ਹਾਸਲ ਕਰਨ ਦੇ ਲਈ ਸ਼ਾਰਟ ਟਰਮ ਪ੍ਰੋਗਰਾਮਸ ਦੇ ਵਿੱਚ ਭਾਗੀਦਾਰ ਬਣਾਏਗਾ ਤੇ ਇਸ ਤੋਂ ਇਲਾਵਾ ਸਰਕਾਰ ਆਪਣਾ ਕੰਮ ਸ਼ੁਰੂ ਕਰਨ ਲਈ $5000 ਤੱਕ ਦੀ ਗ੍ਰਾਂਟ ਆਫਰ ਕਰੇਗੀ। ਬ੍ਰਿਟਿਸ਼ ਕੋਲੰਬੀਆ ਦੇ ਸੋਸ਼ਲ ਤੇ ਪਾਵਰਟੀ ਘਟਾਉਣ ਦੇ ਲਈ ਮਿਨਿਸਟਰ ਸ਼ੀਲਾ ਮਿਲਕਨਸਨ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਲੋਕ ਟਰੰਪ ਦੇ ਟੈਰਿਫਸ ਤੋਂ ਪ੍ਰਭਾਵਿਤ ਹੋਏ ਨੇ, ਇਸ ਲਈ ਅਸੀਂ ਉਹਨਾਂ ਦਾ ਸਮਰਥਨ ਕਰਨ ਲਈ ਕਦਮ ਚੁੱਕ ਰਹੇ ਹਾਂ। ਸਰਕਾਰ ਨੇ ਦੂਜਾ ਪ੍ਰੋਗਰਾਮ ਰੂਰਲ ਅਤੇ ਰਿਮੋਟ ਏਰੀਆਜ਼ ਦੇ ਵਿੱਚ ਜੌਬਸ ਪੈਦਾ ਕਰਨ ਦੇ ਲਈ ਇਸ ਫੰਡ ਦੇ ਰੂਪ 'ਚ ਸ਼ੁਰੂ ਕੀਤਾ, ਜਿੱਥੇ ਕਿ ਸਥਾਨਕ ਲੇਬਰ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਇਹ ਸਹਾਈ ਹੋਏਗਾ। ਇਹ ਫੰਡ ਬਿਜ਼ਨਸ ਐਡਵਾਈਜ਼ਰੀ ਸਰਵਿਸ ਵਿੱਚ ਵੀ ਮਦਦ ਦੇਵੇਗਾ ਤਾਂ ਜੋ ਆਰਗੇਨਾਈਜੇਸ਼ਨਸ ਨਵੇਂ ਮੌਕਿਆਂ ਦਾ ਫਾਇਦਾ ਉਠਾ ਸਕਣ ਅਤੇ ਆਪਣੇ ਕੰਮ ਨੂੰ ਡਿਵਰਸੀਫਾਈ ਕਰ ਸਕਣ। ਇਹ ਦੋਵੇਂ ਪ੍ਰੋਗਰਾਮ ਫੈਡਰਲ ਸਰਕਾਰ ਦੀ ਸਪੋਰਟ ਦੇ ਨਾਲ ਸ਼ੁਰੂ ਕੀਤੇ ਗਏ ਨੇ, ਕਿਉਂਕਿ ਫੈਡਰਲ ਅਤੇ ਪ੍ਰੋਵਿੰਸ਼ੀਅਲ ਪੱਧਰ ਦੇ ਉੱਪਰ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਜਾਰੀ ਕੀਤੇ ਗਏ ਟੈਰਿਫਸ ਤੋਂ ਬਾਅਦ ਵਰਕਰਜ਼ ਨੂੰ ਪ੍ਰੋਟੈਕਟ ਕਰਨ ਦੇ ਲਈ ਕਾਫੀ ਸਾਰੇ ਸਪੋਰਟ ਪ੍ਰੋਗਰਾਮ ਲਿਆਂਦੇ ਗਏ ਨੇ, ਜਿਸ ਤਹਿਤ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਲੰਬਰ ਇੰਡਸਟਰੀ ਦੇ ਲਈ ਪੈਕੇਜ ਦਾ ਐਲਾਨ ਕੀਤਾ ਗਿਆ। ਇਸ ਤੋਂ ਇਲਾਵਾ ਕੈਨੋਲਾ ਫਾਰਮਰਜ਼, ਜੋ ਕਿ ਚੀਨ ਦੇ ਟੈਰਿਫ ਕਾਰਨ ਪ੍ਰਭਾਵਿਤ ਨੇ, ਉਹਨਾਂ ਦੇ ਲਈ ਪੈਕੇਜ ਦਾ ਐਲਾਨ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਟੀਲ, ਅਲੂਮੀਨੀਅਮ ਇੰਡਸਟਰੀ ਦੇ ਲਈ ਵੀ ਸਰਕਾਰ ਦੇ ਵੱਲੋਂ ਵੱਡੇ ਪੈਕੇਜ ਐਲਾਨੇ ਜਾਣਗੇ, ਕਿਉਂਕਿ ਫੈਡਰਲ ਸਰਕਾਰ ਲਗਾਤਾਰ ਇਹ ਗੱਲ ਆਖ ਰਹੀ ਹੈ ਕਿ ਵਰਕਰਜ਼ ਨੂੰ ਪ੍ਰੋਟੈਕਟ ਕਰਨ ਦੇ ਲਈ ਜੋ ਵੀ ਸਹਾਇਤਾ ਦੇਣ ਦੀ ਜ਼ਰੂਰਤ ਹੋਏਗੀ, ਉਹ ਫੈਡਰਲ ਪੱਧਰ ਤੋਂ ਦਿੱਤੀ ਜਾਏਗੀ ਅਤੇ ਬਹੁਤ ਸਾਰੇ ਪ੍ਰੋਗਰਾਮਸ ਜੋ ਕਿ ਸਿੱਧੇ ਵਰਕਰਸ ਦੀ ਸਪੋਰਟ ਕਰਨਗੇ, ਉਹ ਪ੍ਰੋਵਿੰਸ਼ੀਅਲ ਸਰਕਾਰਾਂ ਦੇ ਸਹਿਯੋਗ ਦੇ ਨਾਲ ਚਲਾਏ ਜਾਣਗੇ, ਜਿਸ ਤਹਿਤ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਇਹ ਦੋ ਪ੍ਰੋਗਰਾਮ ਸ਼ੁਰੂ ਕੀਤੇ ਗਏ ਨੇ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਮੈਕਸੀਕੋ ਫੇਰੀ ਉੱਪਰ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਕਾਰਨੀ ਖਾਲੀ ਹੱਥ ਵਾਪਸ ਆਏ ਨੇ। ਪੋਲੀਅਵ ਨੇ ਕਿਹਾ ਕਿ ਪ੍ਰਧਾਨ ਮੰਤਰੀ ਦੇ ਇਸ ਦੌਰੇ ਵਿੱਚ ਸਿਰਫ ਹਵਾ ਹਵਾਈ ਗੱਲਾਂ ਸਨ ਅਤੇ ਫੇਕ ਡੀਲ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਸੀ। ਉਹਨਾਂ ਕਿਹਾ ਕਿ ਮੈਕਸੀਕੋ ਨਾਲ ਸਾਡਾ ਫ੍ਰੀ ਟ੍ਰੇਡ 3 ਦਹਾਕਿਆਂ ਤੋਂ ਹੈ ਅਤੇ ਕਾਰਨੀ ਦੀ ਇਸ ਫੇਰੀ ਨੇ ਇਸ ਵਿੱਚ ਫੋਟੋ ਸ਼ੂਟ ਤੋਂ ਇਲਾਵਾ ਹੋਰ ਕੁਝ ਨਵਾਂ ਸ਼ਾਮਲ ਨਹੀਂ ਕੀਤਾ। ਪੋਲੀਅਵ ਫੈਡਰਲ ਬਜਟ ਵਿੱਚ ਦੇਰੀ ਨੂੰ ਲੈ ਕੇ ਪ੍ਰਧਾਨ ਮੰਤਰੀ ਉੱਤੇ ਹਮਲਾਵਰ ਹਨ। ਉਹਨਾਂ ਕਿਹਾ ਕਿ ਕਾਰਨੀ ਆਪਣੇ ਆਪ ਨੂੰ ਮਹਾਨ ਇਕਨੋਮਿਸਟ ਕਹਿੰਦੇ ਨੇ, ਪਰ ਉਹਨਾਂ ਨੂੰ ਇਹ ਕਦੇ ਨਾ ਪੁੱਛੋ ਕਿ ਬਜਟ ਜਾਰੀ ਹੋਣ ਵਿੱਚ ਇੰਨੀ ਦੇਰ ਕਿਉਂ ਕੀਤੀ ਜਾ ਰਹੀ ਹੈ ਜਾਂ ਫਿਰ ਡੈਫਿਸਿਟ ਕਿੰਨਾ ਵੱਡਾ ਹੋਏਗਾ। PM Carney ਨੇ ਮਈ ਦੇ ਸ਼ੁਰੂ ਵਿੱਚ ਕਿਹਾ ਸੀ ਕਿ ਬਜਟ ਅਕਤੂਬਰ ਵਿੱਚ ਆਏਗਾ, ਪਰ ਹੁਣ ਇਸ ਨੂੰ 4 ਨਵੰਬਰ ਨੂੰ ਪੇਸ਼ ਕੀਤਾ ਜਾਣਾ। ਫਾਈਨੈਂਸ ਮਿਨਿਸਟਰ ਫਰੈਂਸੂਆ ਫਿਲਿਪ ਸ਼ੈਂਪੇਨ ਆਪਣੀ ਨਵੀਂ ਸਰਕਾਰ ਦਾ ਪਹਿਲਾ ਬਜਟ ਹਾਊਸ ਆਫ ਕਾਮਨਸ ਦੇ ਵਿੱਚ 4 ਨਵੰਬਰ ਨੂੰ ਪੇਸ਼ ਕਰਨਗੇ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਲੈ ਕੇ ਤੁਹਾਡੇ ਲਈ ਐਡਮਿੰਟਨ ਸ਼ਹਿਰ ਤੋਂ ਹਾਜ਼ਰ ਹੋ ਰਿਹਾ। ਦੇਖੋ, ਸਰਕਾਰਾਂ, ਚਾਹੇ ਉਹ ਫੈਡਰਲ ਸਰਕਾਰ ਹੋਵੇ ਤੇ ਚਾਹੇ ਪ੍ਰੋਵਿੰਸ਼ੀਅਲ ਸਰਕਾਰ ਹੋਵੇ, ਸਾਰੇ ਹੀ ਕਹਿੰਦੇ ਆ ਵੀ ਅਸੀਂ ਸਿਹਤ ਸੇਵਾਵਾਂ ਜਿਹੜੀਆਂ ਉਹਨਾਂ ਨੂੰ ਵਧੀਆ ਕਰਨ ਦਾ ਯਤਨ ਕਰ ਰਹੇ ਹਾਂ, ਪਰ ਜਿਹੜੀ ਹਕੀਕਤ ਹੈ ਜੀ, ਉਹ ਕੁਝ ਹੋਰ ਹੀ ਦੱਸ ਰਹੀ ਆ। ਐਡਮਿੰਟਨ ਤੋਂ ਕੋਈ 40 ਕਿਲੋਮੀਟਰ ਦੱਖਣ ਵਾਲੇ ਪਾਸੇ ਨੂੰ ਇੱਕ ਛੋਟਾ ਜਿਹਾ ਟਾਊਨ ਆ ਮਿਲਟ, ਔਰ ਉਸ ਮਿਲਟ ਸ਼ਹਿਰ 'ਚ 20 ਸਾਲਾਂ ਬਾਅਦ ਪਹਿਲੀ ਵਾਰੀ ਇੱਕ ਡਾਕਟਰ ਨੇ ਜਾ ਕੇ ਆਪਣਾ ਦਫ਼ਤਰ ਖੋਲ੍ਹਿਆ, ਪਰ ਉਹ ਵੀ ਬਾਹਲੀ ਦੇਰ ਨਹੀਂ ਰਹਿ ਸਕਿਆ। 6 ਮਹੀਨਿਆਂ ਬਾਅਦ ਹੀ ਉੱਥੋਂ ਉਹ ਛੱਡ ਕੇ ਆ ਗਿਆ। ਉਹਦੇ ਡਾਕਟਰ ਦੇ ਕਹਿਣ ਮੁਤਾਬਕ ਉਹ ਕਹਿੰਦਾ ਜੀ ਵੀ ਉਹਦੇ ਕੋਈ ਪਰਸਨਲ ਰੀਜ਼ਨ ਕਰਕੇ ਉਹ ਛੱਡ ਗਿਆ। ਦਰਅਸਲ ਗੱਲ ਇੱਦਾਂ ਜੀ ਵੀ ਜਿਹੜੇ ਛੋਟੇ ਟਾਊਨ ਆ, ਉੱਥੇ ਮੈਡੀਕਲ ਸਹਾਇਤਾ ਲਈ ਲੋਕ ਜਿਹੜੇ ਨੇ ਉਹ ਬੜੇ ਤਰਲੋ ਮੱਛੀ ਹੋ ਰਹੇ ਨੇ।
ਹੁਣ ਕੀ ਹੋਇਆ ਵੀ ਇਸ ਮਿਲਟ ਸ਼ਹਿਰ ਦੇ ਵਿੱਚ ਇੱਕ ਨੌਜਵਾਨ ਨੇ, ਜਿਹਦਾ ਨਾਂ ਫੈਜ਼ਲ ਫਰਦੌਸ ਆ, ਉਹਨੇ ਉੱਥੇ ਫਾਰਮੇਸੀ ਖੋਲ੍ਹੀ ਔਰ ਪਿਛਲੇ 4-5 ਸਾਲ ਤੋਂ ਉਹਦੀ ਉੱਥੇ ਫਾਰਮੇਸੀ ਖੋਲ੍ਹੀ ਹੋਈ ਹੈ ਔਰ ਉਹ ਲੋਕਾਂ ਨੂੰ ਦਵਾਈਆਂ ਦਿੰਦਾ ਆ ਔਰ ਜਿੱਥੋਂ ਤੱਕ ਹੋ ਸਕਦਾ ਕੰਸਲਟੇਸ਼ਨ ਵੀ ਕਰਦਾ ਹੈ ਅਤੇ ਦਵਾਈ ਦਿੰਦਾ ਹੈ। ਪਰ ਉਹ ਕਹਿੰਦਾ ਕੁਝ ਅਜਿਹੇ ਕੇਸ ਹੁੰਦੇ ਆ ਜਿਹੜੇ ਤੁਹਾਨੂੰ ਡਾਕਟਰ ਕੋਲ ਹੀ ਜਾਣਾ ਪੈਂਦਾ ਆ, ਜੇ ਡਾਕਟਰ ਹੋਵੇ ਤਾਂ ਚੰਗੀ ਗੱਲ ਆ। ਉਹ ਕਹਿੰਦਾ ਮੈਨੂੰ ਲੋਕ ਕਹਿੰਦੇ ਵੀ ਤੂੰ ਇੱਥੇ ਕਿਉਂ ਖੋਲ੍ਹੀ ਬੈਠਾ ਫਾਰਮੇਸੀ, ਵੀ ਸ਼ਹਿਰ 'ਚ ਆ ਜਾ। ਉਹ ਕਹਿੰਦਾ ਵੀ ਮੈਂ ਤਾਂ ਜਿਹੜੇ ਰੂਰਲ ਏਰੀਏ ਦੇ ਲੋਕ ਆ, ਮੈਂ ਉਹਨਾਂ ਨੂੰ ਪਸੰਦ ਕਰਦਾ, ਮੈਂ ਉਹਨਾਂ ਨੂੰ ਪਿਆਰ ਕਰਦਾ, ਮੈਂ ਉਹਨਾਂ ਦੀ ਸੇਵਾ ਕਰਨੀ ਚਾਹੁੰਦਾ। ਬਹੁਤ ਸਾਰੇ ਲੋਕ ਗਰੀਬ ਨੇ ਜਿਨ੍ਹਾਂ ਕੋਲ ਆਪਣੀਆਂ ਕਾਰਾਂ ਨਹੀਂ ਹੈ, ਕਿਸੇ ਹੋਰ ਪਾਸੇ ਜਾਣਾ ਆਉਣਾ ਵੀ ਉਹਨਾਂ ਲਈ ਔਖਾ ਆ। ਅਤੇ ਇਸ ਕਰਕੇ ਉਹ ਕਹਿੰਦਾ ਵੀ ਹੁਣ ਹੁੰਦਾ ਕੀ ਆ, ਜਦੋਂ ਇੱਦਾਂ ਦੇ ਟਾਊਨ ਦੇ ਵਿੱਚੋਂ ਕੋਈ ਬੰਦਾ ਬਿਮਾਰ ਹੁੰਦਾ ਤਾਂ ਉਹ ਨੇੜੇ ਤੇੜੇ ਟਾਊਨ ਜਿੱਥੇ ਕੋਈ ਹੋਸਪਿਟਲ ਆ, ਉਹ ਉੱਥੋਂ ਦੀਆਂ ਐਮਰਜੈਂਸੀ ਸਰਵਿਸਿਜ਼ ਲੈਣ ਚਲੇ ਜਾਂਦਾ, ਜਿਹਦਾ ਕਰਕੇ ਉੱਥੇ ਹੋਰ ਕੋਈ ਵਿਅਕਤੀ ਜਿਹਨੂੰ ਰੀਲੀ ਮੈਡੀਕਲ ਕੇਅਰ ਚਾਹੀਦੀ ਹੁੰਦੀ ਐਮਰਜੈਂਸੀ 'ਚ, ਉਹਨੂੰ ਮਿਲਦੀ ਨਹੀਂ ਜਾਂ ਉਹਨੂੰ ਇੰਤਜ਼ਾਰ ਕਰਨਾ ਪੈਂਦਾ। ਸੋ ਇਸ ਕਰਕੇ ਉਹ ਕਹਿੰਦਾ ਵੀ ਜੇ ਇੱਥੇ ਡਾਕਟਰ ਹੋਵੇ ਤਾਂ ਬਹੁਤ ਵਧੀਆ ਗੱਲ ਹੈ, ਜਿਹੜਾ ਡਾਕਟਰ ਉਹ ਦੇਖ ਕੇ ਉਸ ਮਸਲੇ ਨੂੰ ਉੱਥੇ ਹੀ ਨਜਿੱਠ ਸਕਦਾ। ਜਿਹੜੇ ਉੱਥੇ ਐਡਮਿਨਿਸਟ੍ਰੇਸ਼ਨ ਕਰਦੇ ਜੀ ਇਸ ਮੈਡੀਕਲ ਕਲੀਨਿਕ ਦੀ, ਉਹਨਾਂ ਦਾ ਵੀ ਇਹ ਕਹਿਣਾ, ਉਹ ਕਹਿੰਦੇ ਵੀ ਸਾਨੂੰ ਤਾਂ ਬੜੀ ਖੁਸ਼ੀ ਹੋਈ ਸੀ ਵੀ ਚਲੋ ਸਾਡੇ ਇੱਥੇ ਡਾਕਟਰ ਆਇਆ ਆ ਔਰ ਅਸੀਂ ਉਹਨੂੰ ਬੜੀਆਂ ਸਹੂਲਤਾਂ ਵੀ ਦਿੱਤੀਆਂ ਸੀਗੀਆਂ, ਜਿਵੇਂ ਵੀ ਕਿਰਾਇਆ ਵਗੈਰਾ ਬਹੁਤ ਘੱਟ ਜਾਂ ਬਹੁਤ ਦੇਰ ਲਈ ਉਹਨੂੰ ਮਾਫ ਵੀ ਕਰਤਾ ਸੀਗਾ। ਪਰ ਉਹ ਕਹਿੰਦੇ ਵੀ ਫੇਰ ਵੀ ਉਹ ਡਾਕਟਰ ਜਿਹੜਾ ਇੱਥੋਂ ਚਲਾ ਗਿਆ। ਇਸੇ ਤਰ੍ਹਾਂ ਹੀ ਜਿਹੜੇ ਉੱਥੋਂ ਦੇ ਮੇਅਰ ਨੇ ਡੱਗ ਪੀਲ ਹੋਰੀ, ਉਹ ਕਹਿੰਦੇ ਜੀ ਵੀ ਦੇਖੋ ਮਤਲਬ ਟਾਊਨ ਦੇ ਲੋਕ ਸਾਰੇ ਖੁਸ਼ ਸੀਗੇ ਵੀ ਚਲੋ ਇੱਥੇ ਐਟਲੀਸਟ 20 ਸਾਲਾਂ ਬਾਅਦ ਹੀ ਸਹੀ ਇੱਕ ਡਾਕਟਰ ਤਾਂ ਆਇਆ, ਪਰ ਹੁਣ ਉਹ ਕਹਿੰਦਾ ਉਹਦੇ ਜਾਣ ਤੋਂ ਬਾਅਦ ਲੋਕ ਬੜੇ ਉਦਾਸ ਹੋਏ ਨੇ। ਔਰ ਪ੍ਰੋਵਿੰਸ਼ੀਅਲ ਸਰਕਾਰ ਕਹਿ ਰਹੀ ਹੈ ਵੀ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਰੂਰਲ ਏਰੀਏ ਦੇ ਵਿੱਚ ਜਿਹੜੀਆਂ ਇਹ ਸਿਹਤ ਸੇਵਾਵਾਂ ਉਹ ਜ਼ਰੂਰ ਉਪੜਦੀਆਂ ਕਰੀਏ, ਪਰ ਲੱਗਦਾ ਵੀ ਉਹ ਗੱਲਬਾਤ ਉਨੀ ਕਾਮਯਾਬ ਨਹੀਂ ਹੋ ਰਹੀ। ਪਿੱਛੇ ਜਿਹੇ ਗ੍ਰੈਂਡ ਪ੍ਰੇਰੀ ਦੇ ਵਿੱਚ ਉਹਨਾਂ ਨੇ ਨਰਸਿਸ ਨੂੰ ਕਿਹਾ ਸੀਗਾ, ਜਿਹੜੀਆਂ ਰਜਿਸਟਰਡ ਨਰਸ ਆ, ਭਈ ਉਹ ਕੰਸਲਟੇਸ਼ਨ ਕਰ ਸਕਦੇ ਆ, ਔਰ ਉਹਦੇ ਲਈ ਵੀ ਇੱਕ ਨਰਸ ਜਿਹੜੀ ਆ ਨੋਵਾ ਸਕੋਸ਼ੀਆ ਤੋਂ ਆ ਕੇ ਉਹਨੇ ਇੱਥੇ ਕਲੀਨਿਕ ਖੋਲ੍ਹਿਆ ਸੀਗਾ। ਹੁਣ ਇਸੇ ਤਰ੍ਹਾਂ ਹੀ ਲੱਗਦਾ ਵੀ ਹੋਰ ਟਾਊਨ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਜਿਹੜੀਆਂ ਰਜਿਸਟਰਡ ਨਰਸਿਸ ਆ, ਸ਼ਾਇਦ ਉਹਨਾਂ ਨੂੰ ਹੀ ਕੰਸਲਟੇਸ਼ਨ ਲਈ ਭੇਜਿਆ ਜਾਵੇ, ਵਰਨਾ ਜਿਉਂ-ਜਿਉਂ ਪਾਪੂਲੇਸ਼ਨ ਓਲਡ ਹੋ ਰਹੀ ਹੈ ਇਹਨਾਂ ਟਾਊਨ ਦੇ ਵਿੱਚ, ਉਹ ਲੋਕਾਂ ਲਈ ਵੀ ਮੁਸ਼ਕਲ ਹੋ ਰਿਹਾ ਔਰ ਜਿਹੜਾ ਮੈਡੀਕਲ ਪ੍ਰੋਫੈਸ਼ਨ ਹੈ ਜੀ ਉਹਨਾਂ ਲਈ ਵੀ ਇਹ ਪ੍ਰੋਬਲਮ ਬਣਦੀ ਜਾ ਰਹੀ ਹੈ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।